ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਇੱਕ ਅਫਵਾਹ ਸੀ ਕਿ ਉਹ ਬਹੁਤ ਕੱਟੜ ਹੈਗੇ ਆ। ਮੈਂ ਹਿੰਦੂ ਪਰਿਵਾਰਾਂ ਦਾ ਬੱਚਾ ਹਾਂ ਤੇ ਮੈਂ ਦੇਸ਼ ਦੇ ਵਿੱਚ ਪਹਿਲਾ ਐਸਾ ਬੰਦਾ ਸੀ ਜਿਹਨੇ ਬੀਫ ਦੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਦੇ ਖਿਲਾਫ ਆਵਾਜ਼ ਚੁੱਕੀ ਸੀ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸਭੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਜਦੋਂ ਮੈਨੂੰ ਉਤਾਰਿਆ ਸੀ ਇੱਥੋਂ, ਕਿਉਂਕਿ ਉਹ ਕੱਟੜ ਨਹੀਂ ਹੈਗੇ, ਉਹ ਹਮੇਸ਼ਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਹਿਊਮਨ ਰਾਈਟਸ ਦੀ ਗੱਲ ਕਰਦੇ ਆ। ਤੇ ਜਿਹੜੇ ਹਿਊਮਨ ਰਾਈਟਸ ਦੀ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਕੱਟੜ ਨਹੀਂ ਹੁੰਦੇ, ਉਹ ਕੌਮ ਦੇ ਉੱਤੇ ਹੋਏ ਜ਼ੁਲਮਾਂ ਦੀ ਗੱਲ ਕਰਦੇ ਆ। ਕਿ ਸੰਗਰੂਰ ਦੇਸ਼ ਦਾ ਪਹਿਲਾ ਸ਼ਹਿਰ ਬਣਿਆ ਕਿ ਜਿਹਦੀਆਂ ਤਾਰਾਂ ਅੰਡਰਗਰਾਉਂਡ ਹੋ ਰਹੀਆਂ। ਤਾਰਾਂ ਅੰਡਰਗਰਾਉਂਡ ਤੇ ਕਿਸੇ ਬੱਚੇ ਨੂੰ, ਕਿਸੇ ਮਾਂ ਨੂੰ, ਕਿਸੇ ਨੂੰ ਭੈਣ ਨੂੰ ਕਰੰਟ ਨਾ ਪਵੇ। ਉਹ ਸਾਰੇ ਵਿਧਾਨ ਸਭਾ, 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ, ਤਿੰਨ ਜ਼ਿਲ੍ਹਿਆਂ ਦੇ ਵਿੱਚ, ਸੰਗਰੂਰ, ਬਰਨਾਲਾ, ਮਲੇਰਕੋਟਲਾ ਦੇ ਵਿੱਚ ਇੱਕ ਵੀ ਤਾਰ ਬਾਹਰ ਨਜ਼ਰ ਨਹੀਂ ਆਏਗੀ। ਸੰਗਰੂਰ ਦੇਸ਼ ਦਾ ਪਹਿਲਾ ਸ਼ਹਿਰ ਹੈ। ਇਹ ਪ੍ਰੋਜੈਕਟ ਉਹ ਪਾਸ ਕਰਾ ਕੇ ਲਿਆਏ ਸੀ। ਮੈਂ ਉਸ ਪਾਰਟੀ ਤੋਂ ਲੜ ਰਿਹਾ। ਇੱਕ ਵਿਜ਼ਨਰੀ ਲੀਡਰ ਦੀ ਕੁਆਲਿਟੀ ਹੁੰਦੀ ਹੈ। ਮੈਂ ਤੁਹਾਨੂੰ ਆਪਣੇ ਵਿਜ਼ਨ ਬਾਰੇ ਦੱਸਿਆ ਸੀ ਕਿ ਜੇਕਰ ਪੰਜਾਬ ਚਾਹਵੇ ਨਾ ਤੇ ਬਹੁਤ ਵੱਡਾ ਕੰਮ ਕਰ ਸਕਦਾ ਹੈਗਾ। ਸਾਡੀ ਖਤਮ ਹੋ ਸਕਦੀ ਬੇਰੁਜ਼ਗਾਰੀ। Thank you so much ਜੀ, thank you, ਧੰਨਵਾਦ ਜੀ। ਜਿਹੜੇ ਸ਼ੰਕਰਾਚਾਰਿਆ ਸੀ, ਉਹਨਾਂ ਨੇ ਬੜਾ ਤਪ ਕੀਤਾ ਸੀ, ਪਰ ਉਹ ਦੇਵੀ ਨੂੰ ਭੁੱਲ ਗਏ ਸੀ। ਜਦੋਂ ਇਨਸਾਨ ਸ਼ਕਤੀ ਨੂੰ ਭੁੱਲ ਜਾਂਦਾ ਹੈਗਾ ਤੇ ਫਿਰ ਉਹ ਖਤਮ ਹੋ ਜਾਂਦਾ ਹੈਗਾ। ਤੇ ਅਸੀਂ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਸਰਬੱਤ ਦਾ ਭਲਾ ਮੰਗਦੇ ਹੋਏ ਇਹ ਚੋਣ ਮੁਹਿੰਮ ਦਾ ਆਗਾਜ਼ ਕੀਤਾ ਤੇ ਤੁਹਾਡੇ ਕੋਲ ਵੋਟ ਮੰਗੀ ਹੈ। Thank you, thank you.
ਜਿੱਤੂਗਾ ਬਈ ਜਿੱਤੂਗਾ।
ਪਾਰਟੀ ਵਾਲਾ ਜਿੱਤੂਗਾ।
ਜਿੱਤੂਗਾ ਬਈ ਜਿੱਤੂਗਾ।
ਪਾਰਟੀ ਵਾਲਾ ਜਿੱਤੂਗਾ।
ਚੋਣ ਨਿਸ਼ਾਨ ਬਾਲਟੀ। ਚੋਣ ਨਿਸ਼ਾਨ ਜਿੱਤੂਗਾ ਬਈ ਜਿੱਤੂਗਾ।
ਬਾਲਟੀ। ਬਾਲਟੀ ਵਾਲਾ ਜਿੱਤੂਗਾ।
ShiromniAkali Dal ਅੰਮ੍ਰਿਤਸਰ ShiromniAkali Dal ਅੰਮ੍ਰਿਤਸਰ
ਜਿੰਦਾਬਾਦ। ਜਿੰਦਾਬਾਦ।
ਸਰਦਾਰ ਸਿਮਰਨਜੀਤ ਸਿੰਘ ਮਾਨ ਸਰਦਾਰ ਸਿਮਰਨਜੀਤ ਸਿੰਘ ਮਾਨ
ਜਿੰਦਾਬਾਦ। ਜਿੰਦਾਬਾਦ।
ਜਿੰਦਾਬਾਦ। ਸਾਡਾ ਨਿਸ਼ਾਨ ਬਾਲਟੀ। ਚੋਣ ਨਿਸ਼ਾਨ ਬਾਲਟੀ।
ਸਾਡਾ ਯੁੱਧ ਸਾਡਾ ਯੁੱਧ ਸਾਡਾ ਯੁੱਧ ਸਾਡਾ ਯੁੱਧ ਸਾਡਾ ਯੁੱਧ ਸਾਡਾ ਯੁੱਧ ਚੋਣ ਨਿਸ਼ਾਨ
ਦਿੱਲੀ ਵਿਰੁੱਧ। ਦਿੱਲੀ ਵਿਰੁੱਧ। ਦਿੱਲੀ ਵਿਰੁੱਧ। ਦਿੱਲੀ ਵਿਰੁੱਧ। ਦਿੱਲੀ ਵਿਰੁੱਧ। ਦਿੱਲੀ ਵਿਰੁੱਧ। ਬਾਲਟੀ।
ਬਾਲਟੀ ਤੋਂ ਬਾਅਦ
ਬਾਲਟੀ।
ਬਾਲਟੀ ਤੋਂ ਬਾਅਦ
ਬਾਲਟੀ।
ਜਿੰਦਾਬਾਦ। ਯੁੱਧ ਦਿੱਲੀ ਵਿਰੁੱਧ, ਸਾਡਾ ਯੁੱਧ ਦਿੱਲੀ ਵਿਰੁੱਧ।
ਕੋਈ ਆਂਸੂ ਮੇਰੇ ਦਾਮਨ ਤੇ ਬਿਖਰ ਕੋਈ ਆਂਸੂ ਮੇਰੇ ਦਾਮਨ ਤੇ ਬਿਖਰ
ਹਾਂਜੀ ਸਰ, ਫਰਮਾਈਏ।
ਬਹੁਤ ਈਸ਼ਵਰ ਦੀ ਕਿਰਪਾ ਤੁਹਾਡੇ ਤੇ।
ਮਾਈਕ ਦੀ ਲੋੜ ਹੈ ਜੀ।
Thank you ਜੀ, thank you ਸਾਰੇ ਨੂੰ ਜੀ। ਮੈਂ ਕਹਿਣਾ ਸੀ, ਤੁਹਾਡੇ ਤੇ ਈਸ਼ਵਰ ਦੀ ਬਹੁਤ ਕਿਰਪਾ ਹੈਗੀ। ਤੁਸੀਂ
ਭਜਨ ਕਰਦੇ
ਹਾਂ। ਕਿਉਂਕਿ ਜਦੋਂ ਕੰਠ ਦੇ ਵਿੱਚ ਸਰਸਵਤੀ ਵਿਰਾਜਮਾਨ ਹੋਵੇ, ਫਿਰ ਇਨਸਾਨ ਦੇ ਜਿਹੜੇ ਸ਼ਬਦ ਹੁੰਦੇ ਆ, ਦਿਲ ਨੂੰ ਛੂੰਹਦੇ। ਸੰਗੀਤ ਜਿਹੜਾ ਹੈਗਾ, ਉਹ ਹਮੇਸ਼ਾ ਹੀ ਰੂਹ ਨੂੰ ਸਕੂਨ ਦਿੰਦਾ ਹੈ। ਤੇ ਮੈਂ ਲੱਗਦਾ ਕਿ ਮੈਂ ਤੁਹਾਨੂੰ ਡਿਸਟਰਬ ਨਾ ਕੀਤਾ ਹੋਵੇ।
ਨਹੀਂ, ਨਹੀਂ, ਸੇਵਾਦਾਰ ਹਾਂ ਸਰ ਤੁਹਾਡੇ।
ਮੈਂ ਇੱਕ ਅਪੀਲ ਕਰਨ ਆਇਆ ਸੀ ਕਿ ਜਿਵੇਂ ਤੁਹਾਨੂੰ ਪਤਾ ਕਿ ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣਾਂ ਸ਼ੁਰੂ ਹੋ ਚੁੱਕੀ ਤੇ ਸਾਰੇ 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 ਕੈਂਡੀਡੇਟ ਆਪਣਾ ਆਪਣਾ ਪੱਖ ਰੱਖਣ ਆਏ ਹੋਏ, ਤੇ ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਕੈਂਡੀਡੇਟ ਹਾਂ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਤੋਂ ਕੈਂਡੀਡੇਟ ਹਾਂ। ਤੇ ਮੈਂ 2 ਮਿੰਟ ਲਈ ਤੁਹਾਨੂੰ, ਜਿਵੇਂ ਤੁਸੀਂ ਸੰਗੀਤ ਸੁਣਿਆ, ਮੈਂ ਆਪਣੇ ਵਿਚਾਰ ਤੁਹਾਡੀ ਸੰਗਤ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹੁੰਦਾ।
ਇਰਸ਼ਾਦ, ਇਰਸ਼ਾਦ।
Thank you.
ਇਹ ਬੈਠੋ ਪਲੀਜ਼। ਸਰਦਾਰ, ਇੱਧਰ ਆ ਜਾਓ, ਆਰਾਮ ਨਾਲ ਬੈਠੋ। ਸਿਰਫ ਬੀਤੇ ਦਿਨੋਂ ਜਦੋਂ ਜੰਗ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ, ਜਦੋਂ ਤੁਹਾਨੂੰ ਪਤਾ ਭਾਰਤ ਪਾਕਿਸਤਾਨ ਦੇ, ਹਾਂਜੀ, ਮੇਰਾ ਨਾਮ ਨਵਨੀਤ ਕੁਮਾਰ ਗੋਪੀ ਹੈ।
ਆਪਣਾ ਸ਼ੁਭ ਨਾਮ ਤਾਂ ਦੱਸੋ ਨਾ ਪਹਿਲਾਂ। ਨਵਨੀਤ ਕੁਮਾਰ ਗੋਪੀ।
ਹਾਂਜੀ, ਤੇ ਜੇਕਰ ਮੈਂ ਨਵਨੀਤ ਦਾ ਅਰਥ ਕਹਾਂ ਤੇ ਸੰਸਕ੍ਰਿਤ ਦੇ ਵਿੱਚ ਉਹਨੂੰ ਮਾਖਣ ਕਹਿੰਦੇ ਆ, ਤੇ ਗੋਪੀ ਤੁਹਾਨੂੰ ਪਤਾ ਹੀ ਹੈ ਫਿਰ ਮੈਂ ਹਾਂਜੀ, ਤੇ ਫਿਰ ਮੈਂ ਅਸੀਂ ਆਪਣੇ ਨਾਮ ਦੇ ਅਰਥ ਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਤੋਂ ਉਮੀਦਵਾਰ ਹਾਂ, ਜਿਹੜੇ ਫਾਰਮਰ ਐਮਪੀ ਸੰਗਰੂਰ।
ਕੱਟੀ ਹੈ।
ਇਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਜੰਗ ਦਾ ਮਾਹੌਲ ਬਣਿਆ ਸੀ ਦੇਸ਼ ਦੇ ਵਿੱਚ, ਸਿਰਫ ਇੱਕੋ ਹੀ ਪਾਰਟੀ ਸੀ ਜਿਹਨੇ ਪੂਰੇ ਦੇਸ਼ ਦੇ ਵਿੱਚ ਨੋ ਵਾਰ ਦੀ, ਪੀਸ ਦੀ ਗੱਲ ਕੀਤੀ ਸੀ। ਸਾਨੂੰ ਦੁੱਖ ਹੈਗਾ ਸੀ ਕਿ ਉੱਥੇ ਬਹੁਤ ਵੱਡਾ ਹਾਦਸਾ ਹੋਇਆ ਕਿ ਜਿਹੜੀਆਂ ਜਾਨਾਂ ਗਈਆਂ ਸੀ, ਪਰ ਫਿਰ ਵੀ ਅਸੀਂ ਚਾਹੁੰਦੇ ਸੀ ਕਿ ਅਸੀਂ ਇੱਕ ਨਿਊਕਲੀਅਰ ਪਾਵਰਾਂ ਆਈਆਂ ਜਿਨ੍ਹਾਂ ਕੋਲੇ ਪਰਮਾਣੂ ਹੋ ਗਏ, ਉਸ ਕੰਟਰੀ ਨਾਲ ਸਾਡੀ ਲੜਾਈ ਹੋਣੀ ਹੈ ਤੇ ਜੰਗ ਦਾ ਅਸਲ ਮਾਹੌਲ ਅੰਤ ਵਿਨਾਸ਼। ਹੁਣ ਜਦੋਂ ਥੋੜ੍ਹੇ ਦਿਨ ਪਹਿਲਾਂ ਇੱਕ ਪਲੇਨ ਕ੍ਰੈਸ਼ ਹੋਇਆ ਤੇ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ, ਸਭ ਨੇ ਉਹਨਾਂ ਨੂੰ ਬੜੀ ਸ਼ਰਧਾਂਜਲੀ ਦਿੱਤੀ ਹੈ। 200-300 ਲੋਕ ਉੱਥੇ ਸਵਰਗ ਸਿਧਾਰ ਗਏ ਆ, ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ। ਤੇ ਤੁਸੀਂ ਦੇਖੋ ਲੋਕਾਂ ਨੂੰ ਬੜੀ ਤਕਲੀਫ ਹੋਈ, ਕਿਉਂਕਿ ਪੀੜਾ ਹੋਈ, ਬੜਾ ਦਰਦਨਾਕ ਸੀ ਹਾਦਸਾ ਹੋਇਆ। ਤੇ ਜੇਕਰ ਇੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਸਿਰਜਿਆ ਜਾਂਦਾ ਤੇ ਉਹ ਵੀ ਬਹੁਤ ਖਤਰਨਾਕ ਹੋਣਾ ਸੀ। ਤੇ ਉਹਦੀ ਅਸੀਂ ਅਪੀਲ ਕੀਤੀ ਸੀ ਸ਼ਾਂਤੀ ਬਣਾਏ ਰੱਖਣ ਦੀ। UNO ਦੇ ਵਿੱਚ ਵੀ ਅਸੀਂ ਕਿਹਾ ਸੀ ਕਿ ਜੇਕਰ ਇੰਟੈਲੀਜੈਂਸ ਫੇਲੀਅਰ ਹੈਗਾ ਤੇ ਤੁਸੀਂ ਲੜਾਈ ਦਾ ਮਾਹੌਲ ਸਾਡੇ ਪੰਜਾਬ ਦੇ ਨਾਲ ਨਾ ਸਿਰਜੋ। ਫਿਰ ਅਸੀਂ ਸੈਕਿੰਡ ਅਸੀਂ ਗੱਲ ਕੀਤੀ ਸੀ ਕਿ ਅਸੀਂ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਸੀ ਕਿ ਅਸੀਂ ਗੱਲ ਕਰਦੇ ਹਾਂ ਕਿ ਜਦੋਂ ਬਾਕੀ ਸਟੇਟਸ ਦੇ ਬਾਰਡਰ ਖੁੱਲ੍ਹੇ ਆ ਤੇ ਸਾਡੇ ਪੰਜਾਬ ਦੇ ਨਾਲ ਲੱਗਦੇ ਬਾਰਡਰ ਬੰਦ ਕਿਉਂ ਆ? PAPI ਹੈਗੀ ਆ, ਜਿਵੇਂ ਤੁਰਕਮੇਨਿਸਤਾਨ, ਅਫਗਾਨਿਸਤਾਨ ਤੇ ਪਾਕਿਸਤਾਨ ਇੰਡੀਆ ਦੀ ਜਿਹੜੀ ਪਾਈਪਲਾਈਨ ਆਉਂਦੀ ਆ ਆਇਲ ਦੀ, ਅਸੀਂ ਚਾਹੁੰਦੇ ਸੀ ਕਿ ਉਹ ਸ਼ੁਰੂ ਹੋਵੇ ਸਾਡੇ ਬਾਰਡਰਾਂ ਤੋਂ ਵਪਾਰ ਦੇ ਰਾਹ ਖੁੱਲ੍ਹਣ। ਉਹਦੇ ਨਾਲ ਇਰਾਕ, ਪਾਕਿਸਤਾਨ, ਇੰਡੀਆ IPI ਜਿਹੜੀ ਕਰੂਡ ਆਇਲ ਦੀ ਹੈਗੀ ਆ, ਕਿ ਉਹਦੇ ਨਾਲ ਸਾਡਾ ਰੈਵਨਿਊ ਵੀ ਪਲੱਸ ਹੁੰਦਾ ਤੇ ਸਾਰਾ ਕੁਝ। ਤੁਸੀਂ ਸਾਰਿਆਂ ਨੇ ਲੰਬੇ ਸਮੇਂ ਤੋਂ ਥੱਕ ਚੁੱਕੇ ਸੀ, ਵੋਟਾਂ ਪਾਈਆਂ ਸੀ, ਅਕਾਲੀ ਦਲ ਨੂੰ ਦੇਖਿਆ ਸੀ, ਕਾਂਗਰਸ ਨੂੰ ਦੇਖਿਆ ਸੀ ਤੇ ਸਾਰੇ ਚਾਹੁੰਦੇ ਸੀ ਕਿ ਬਦਲਾਅ ਚਾਹੁੰਦੇ ਸੀ। ਸਭ ਨੇ ਵੋਟਾਂ ਪਾ ਕੇ ਇੱਕ ਬਦਲਾਅ ਲਿਆਂਦਾ ਸੀ ਕਿ ਜਿੰਨਾ ਕਹਿੰਦੇ ਸੀ ਕਿ ਅਸੀਂ 5 ਰੁਪਏ ਫੁੱਟ ਰੇਤਾ ਦੇਵਾਂਗੇ, ਅਸੀਂ ਪੰਜਾਬ ਦਾ ਰੈਵਨਿਊ ਪਲੱਸ ਕਰਾਂਗੇ, ਅਸੀਂ VIP culture ਖਤਮ ਕਰਾਂਗੇ। ਪਰ ਇਹਨਾਂ ਸਾਰਿਆਂ ਦੇ ਵਿੱਚੋਂ ਕੁਝ ਨਹੀਂ ਹੋਇਆ। ਮੈਂ ਪਾਰਕ ਦੇ ਬਾਹਰੋਂ ਨਿਕਲਦਾ ਪਿਆ ਸੀ, ਮੈਂ ਪਾਰਕ ਦੇ ਵਿੱਚ ਕੰਪੇਨ ਨਹੀਂ ਕੀਤੀ। ਮੈਂ ਤੇ ਸਡਨਲੀ ਮੇਰਾ ਧਿਆਨ ਇਹ ਪਿਆ ਕਿ ਇੱਕ ਜਿੱਥੇ ਲੋਕੀ ਸਵਸਥ ਹੋਣ ਪਾਰਕਾਂ ਦੇ ਵਿੱਚ ਜਾਂਦੇ ਆ, ਉਹਦੇ ਬਾਹਰ ਤਮਾਕੂ ਦੀਆਂ ਰੇਹੜੀਆਂ, ਪੂਰੀਆਂ ਲੱਗੀਆਂ ਹੋਈਆਂ ਤੇ ਮੈਂ ਉਹਨੂੰ ਇਨਵੈਸਟੀਗੇਟ ਕਰਦਾ ਹੋਇਆ ਤਾਂ ਅੰਦਰ ਆ ਗਿਆ ਸੀ। ਤੇ ਮੈਂ ਅੰਦਰ ਆ ਕੇ, ਚਲੋ ਮੇਰਾ ਸੁਭਾਗਿਆ ਸੀ ਕਿ ਮੈਂ ਤੁਹਾਨੂੰ ਮਿਲਣਾ ਸੀ, ਤੁਹਾਡੇ ਦਰਸ਼ਨ ਕਰਨੇ ਸੀ। ਤੇ ਹਾਂਜੀ, ਇੱਕੋ ਕੈਂਡੀਡੇਟ ਸੀ। ਮੈਂ ਗੱਲ ਕੀਤੀ ਸੀ ਕਿ ਸਾਨੂੰ ਸਾਫ਼ ਪਾਣੀ ਚਾਹੀਦਾ ਹੈ। ਕਿਸੇ ਨੂੰ ਇਹ ਨਹੀਂ ਪਤਾ ਹੈਗਾ ਕਿ ਰੋਪੜ ਦੇ ਕੋਲ ਚਾਰ ਵੱਡੀਆਂ ਪਾਈਪਾਂ ਲੁਧਿਆਣੇ ਨੂੰ ਪਈਆਂ ਹੋਈਆਂ, ਜਿਹੜੀ ਦੋਰਾਹੇ ਵੱਲ ਚਾਰ ਵੱਡੀਆਂ ਪਾਈਪਾਂ, ਜਿਹਦੇ ਵਿੱਚ ਸਾਰਾ ਉਦੋਂ ਉੱਥੋਂ ਦਾ ਡਰੇਨੇਜ ਸਿਸਟਮ, ਸਾਰਾ ਵੇਸਟ, ਸਾਰਾ ਸੀਵਰੇਜ ਦਾ ਪਾਣੀ ਥੱਲੇ ਹੁੰਦਾ ਹੋਇਆ ਲੁਧਿਆਣੇ ਦੇ ਵਿੱਚ ਪੈਂਦਾ। ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਗੈਸਟ੍ਰੋ ਪੇਸ਼ੈਂਟ ਹੈ। ਲੁਧਿਆਣੇ ਦੇ ਡਾਕਟਰ ਤਾਂ ਰਾਤ ਦੇ 4-4 ਵਜੇ ਤੱਕ ਬੈਠੇ। ਅਸੀਂ ਕਿਹਾ ਸੀ ਕਿ 95 ਵਾਰਡਾਂ ਦੇ ਵਿੱਚ ਪੀਣ ਯੋਗ ਪਾਣੀ ਦੇ ਸੈਂਪਲ ਇਕੱਤਰ ਕਰੋ ਤੇ ਜਿਹੜੀ ਵੀਰਾਨ ਪਈ ਜਗ੍ਹਾ ਹੈਗੀ ਹੈ, ਇੱਥੇ ਗਊਸ਼ਾਲਾ ਬਣਾਈ ਜਾਵੇ। ਤੇ ਮੈਂ ਆਪਣੇ ਮੁੱਦੇ ਸੰਗਤ ਦੀ ਕਚਹਿਰੀ ਦੇ ਵਿੱਚ ਰੱਖੇ ਆ। ਤੁਸੀਂ ਆਪਣੀ ਮੱਤ ਦਾ ਦਾਨ ਦੇਣਾ ਕਿਸੇ ਨੂੰ ਵੀ ਦੇ ਸਕਦੇ ਹੋ, ਕਿਉਂਕਿ ਤੁਹਾਡੀ ਮੱਤ ਬਹੁਤ ਕੀਮਤੀ ਹੁੰਦੀ ਹੈ। ਅਸੀਂ ਕਿਸੇ ਨੂੰ ਘਰੋਂ ਖੰਡ ਦੀ ਕੌਲੀ ਦੇਣ ਲੱਗਿਆਂ ਵੀ 10 ਵਾਰ ਸੋਚਦੇ ਹਾਂ। ਘਰੇ ਕੋਈ ਬਾਹਰੋਂ ਆ ਜਾਵੇ ਕੋਈ, ਉਹਨੂੰ ਸੋਚਦੇ ਆ, ਘਰਦਿਆਂ ਨਾਲ ਸਲਾਹ ਕਰਦੇ ਆ ਕਿ ਬੱਚਾ ਬਾਹਰੋਂ ਆਇਆ, ਇਹਨੂੰ 200 ਦੇ ਦਈਏ, ਇਹਨੂੰ ਜਾਣ ਲੱਗਿਆ 500 ਦੇ ਦਈਏ। ਪਰ ਅਸੀਂ ਆਪਣੀ ਮੱਤ ਦਾ ਦਾਨ, ਬਹੁਤ ਕੀਮਤੀ ਦਾਨ, ਜਿਹਨੂੰ ਲੈ ਕੇ ਕੋਈ ਐਮਐਲਏ ਐਮਪੀ ਬਣ ਜਾਂਦਾ ਹੈ, ਉਹ ਬੜੀ ਸੋਚ ਸਮਝ ਕੇ ਦੇਣਾ, ਤੁਸੀਂ ਚੈੱਕ ਕਰਨਾ। ਕਹਿੰਦੇ ਜਿਹੜੀਆਂ ਕਿਤਾਬਾਂ ਦੇ ਵਿੱਚ ਇਨਕਲਾਬ ਹੋਵੇ, ਜਿਹੜੀਆਂ ਕਿਤਾਬਾਂ 'ਚ ਇਨਕਲਾਬ ਹੋਵੇ ਜਾਂ ਜਿਹਨੂੰ ਪੜ੍ਹਨ ਦੀ ਮਨਾਹੀ ਹੋਵੇ, ਉਹਨੂੰ ਜ਼ਰੂਰ ਇੱਕ ਵਾਰ ਪੜ੍ਹ ਕੇ ਦੇਖੋ। ਜਿਸ ਬੰਦੇ ਬਾਰੇ ਕੋਈ ਬੁਰਾ ਕਹਿੰਦਾ ਹੋਵੇ, ਉਹਨੂੰ ਇੱਕ ਵਾਰੀ ਜ਼ਰੂਰ ਮਿਲ ਕੇ ਦੇਖੋ। ਜਿਹੜੀਆਂ ਜਗ੍ਹਾਵਾਂ ਤੇ ਜਾਣ ਦੀ ਮਨਾਹੀ ਹੋਵੇ, ਉੱਥੇ ਇੱਕ ਵਾਰੀ ਜ਼ਰੂਰ ਜਾ ਕੇ ਦੇਖਿਓ, ਹੋ ਸਕਦਾ ਹੈ ਫਰਕ ਪਏਗਾ। ਤੇ ਮੈਂ ਆਸ ਕਰਦਾ ਕਿ ਲੋਕਾਂ ਨੇ ਨਾ ਬਹੁਤ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਇੱਕ ਅਫਵਾਹ ਸੀ ਕਿ ਉਹ ਬਹੁਤ ਕੱਟੜ ਹੈਗੇ ਆ। ਮੈਂ ਹਿੰਦੂ ਪਰਿਵਾਰਾਂ ਦਾ ਬੱਚਾ ਹਾਂ ਤੇ ਮੈਂ ਦੇਸ਼ ਦੇ ਵਿੱਚ ਪਹਿਲਾ ਐਸਾ ਬੰਦਾ ਸੀ ਜਿਹਨੇ ਬੀਫ ਦੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਦੇ ਖਿਲਾਫ ਆਵਾਜ਼ ਚੁੱਕੀ ਸੀ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸਭੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਜਦੋਂ ਮੈਨੂੰ ਉਤਾਰਿਆ ਸੀ ਇੱਥੋਂ, ਕਿਉਂਕਿ ਉਹ ਕੱਟੜ ਨਹੀਂ ਗੇ, ਉਹ ਹਮੇਸ਼ਾ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਹਿਊਮਨ ਰਾਈਟਸ ਦੀ ਗੱਲ ਕਰਦੇ ਆ। ਤੇ ਜਿਹੜੇ ਹਿਊਮਨ ਰਾਈਟਸ ਦੀ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਕੱਟੜ ਨਹੀਂ ਹੁੰਦੇ, ਉਹ ਕੌਮ ਦੇ ਉੱਤੇ ਹੋਏ ਜ਼ੁਲਮਾਂ ਦੀ ਗੱਲ ਕਰਦੇ ਆ। ਸੋ ਮੈਂ ਤੁਹਾਨੂੰ ਆਪਣੀ ਅਪੀਲ ਦਿੱਤੀ ਆ, ਮੇਰੇ ਤੁਸੀਂ ਵੱਡੇ ਬਜ਼ੁਰਗ ਹੋ, ਤੁਹਾਡੇ ਦਿਲ ਨੂੰ ਜੇਕਰ ਮੇਰੀ ਕੋਈ ਗੱਲ ਛੂਹ ਜਾਵੇ ਤੇ ਤੁਸੀਂ ਜ਼ਰੂਰ ਮਿਹਰ ਕਰਨਾ। ਮੇਰਾ ਚੋਣ ਨਿਸ਼ਾਨ ਬਾਲਟੀ ਆ ਤੇ ਬਟਨ ਨੰਬਰ 6 ਆ। Thank you so much.
ShiromniAkaliDal Amritsar.
ਜੀ, ਤੁਸੀਂ ਕਿਸੇ ਦੀ ਬੁਰਾਈ ਨਹੀਂ ਕੀਤੀ, ਸਿਰਫ ਆਪਾਂ ਆਪਣੇ ਬਹੁਤ ਅੱਛੀ ਤਰੀਕੇ ਆਮ ਜਿੰਨੇ ਆਉਂਦੇ ਨਾ ਲੈਕਚਰ ਦੇ ਨਾਲ, ਦੂਜੇ ਦੀ ਬੁਰਾਈ ਕਰਕੇ ਫਿਰ ਆਪਣਾ ਦੂਜੇ ਚੱਕਰ ਕਰਕੇ ਫਿਰ ਗੱਲ ਕਰਦੇ ਆ। ਤੁਸੀਂ ਬਹੁਤ ਸਪਸ਼ਟ ਤੇ ਸਾਫ਼ ਕੀਤਾ, ਬਹੁਤ ਅੱਛਾ ਲੱਗਾ ਜੀ।
ਮੇਰੇ ਕੋਲ ਅਸੀਂ ਆਪਣਾ ਪੋਰਟਫੋਲੀਓ ਲੈ ਕੇ ਚੱਲੇ।
ਹਾਂ, ਨਹੀਂ, ਬਹੁਤ ਕੀਤਾ।
ਸਾਡੇ ਇੱਕੋ ਲਾਸਟ ਗੱਲ ਮੈਂ ਦੱਸਣਾ ਚਾਹੁੰਦਾ ਕਿ ਇੱਕ ਵਿਜ਼ਨਰੀ ਲੀਡਰ ਦੀ ਕੁਆਲਿਟੀ ਕੀ ਹੈਗੀ ਆ। ਤੁਸੀਂ ਥੋੜਾ ਸਾਈਡ ਤੇ ਹੋਣਾ। 1.5 ਸਾਲ ਵਾਸਤੇ ਸਿਰਫ ਮੈਂਬਰ ਪਾਰਲੀਮੈਂਟ ਸੰਗਰੂਰ ਰਹੇ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜ਼ਿਮਨੀ ਚੋਣਾਂ ਦੇ ਵਿੱਚ ਜਿੱਤੇ ਸੀ। ਯੈਸ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸੰਗਰੂਰ ਦੇਸ਼ ਦਾ ਪਹਿਲਾ ਸ਼ਹਿਰ ਬਣਿਆ ਕਿ ਜਿਹਦੀਆਂ ਤਾਰਾਂ ਅੰਡਰਗਰਾਉਂਡ ਹੋ ਰਹੀਆਂ। ਤਾਰਾਂ ਅੰਡਰਗਰਾਉਂਡ ਕਿ ਕਿਸੇ ਬੱਚੇ ਨੂੰ, ਕਿਸੇ ਮਾਂ ਨੂੰ, ਕਿਸੇ ਨੂੰ ਭੈਣ ਨੂੰ ਕਰੰਟ ਨਾ ਪਵੇ। ਉਹ ਸਾਰੇ ਵਿਧਾਨ ਸਭਾ, 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ, ਤਿੰਨ ਜ਼ਿਲ੍ਹਿਆਂ ਦੇ ਵਿੱਚ, ਸੰਗਰੂਰ, ਬਰਨਾਲਾ, ਮਲੇਰਕੋਟਲਾ ਦੇ ਵਿੱਚ ਇੱਕ ਵੀ ਤਾਰ ਬਾਹਰ ਨਜ਼ਰ ਨਹੀਂ ਆਏਗੀ। ਸੰਗਰੂਰ ਦੇਸ਼ ਦਾ ਪਹਿਲਾ ਸ਼ਹਿਰ ਹੈ। ਇਹ ਪ੍ਰੋਜੈਕਟ ਉਹ ਪਾਸ ਕਰਾ ਕੇ ਲਿਆਏ ਸੀ। ਮੈਂ ਉਸ ਪਾਰਟੀ ਤੋਂ ਲੜ ਰਿਹਾ। ਇੱਕ ਵਿਜ਼ਨਰੀ ਲੀਡਰ ਦੀ ਕੁਆਲਿਟੀ ਹੁੰਦੀ ਆ। ਮੈਂ ਤੁਹਾਨੂੰ ਆਪਣੇ ਵਿਜ਼ਨ ਬਾਰੇ ਦੱਸਿਆ ਸੀ ਕਿ ਜੇਕਰ ਪੰਜਾਬ ਚਾਹਵੇ ਨਾ ਤੇ ਬਹੁਤ ਵੱਡਾ ਕੰਮ ਕਰ ਸਕਦਾ ਹੈਗਾ। ਸਾਡੀ ਆਰਥਿਕਤਾ ਬਹੁਤ ਇੱਕ ਮਿੰਟ 'ਚ ਖਤਮ ਹੋ ਸਕਦੀ ਬੇਰੁਜ਼ਗਾਰੀ। Thank you so much ਜੀ, thank you, ਧੰਨਵਾਦ ਜੀ, ਧੰਨਵਾਦ, thank you ਜੀ, thank you so much, thank you. ਉਹ ਮਹਾਮਾਈ ਕਹਿੰਦੇ ਦੇਵੀ ਮਹਾਤਮਿਆ ਦੇ ਵਿੱਚ ਲਿਖਿਆ ਆਇਆ, ਕਹਿੰਦੇ ਸ਼ੰਕਰ ਅਚਰਜ ਤਪ ਕੀਨੋ, ਕਾਮ ਅਰੁ ਕ੍ਰੋਧ ਜੀਤੀ ਸਭ ਲੀਨੋ। ਨਿਸ਼ ਦਿਨ ਧਿਆਨ ਧਰੋ ਸ਼ੰਕਰ ਕੋ, ਕਾਹੀ ਕਾਲ ਨਹੀਂ ਸੁਮਰੋ ਤੁਮਕੋ। ਸ਼ਕਤੀ ਰੂਪ ਕੋ ਮਰਮ ਨਾ ਪਾਇਓ, ਸ਼ਕਤੀ ਗਈ ਤਬ ਮਨ ਪਛਤਾਇਓ। ਜਿਹੜੇ ਸ਼ੰਕਰਾਚਾਰਿਆ ਸੀ, ਉਹਨਾਂ ਨੇ ਬੜਾ ਤਪ ਕੀਤਾ ਸੀ, ਪਰ ਉਹ ਦੇਵੀ ਨੂੰ ਭੁੱਲ ਗਏ ਸੀ। ਜਦੋਂ ਇਨਸਾਨ ਸ਼ਕਤੀ ਨੂੰ ਭੁੱਲ ਜਾਂਦਾ ਹੈਗਾ ਤੇ ਫਿਰ ਉਹ ਖਤਮ ਹੋ ਜਾਂਦਾ ਹੈਗਾ। ਤੇ ਅਸੀਂ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿ ਕੇ ਸਰਬੱਤ ਦਾ ਭਲਾ ਮੰਗਦੇ ਹੋਏ ਇਹ ਚੋਣ ਮੁਹਿੰਮ ਦਾ ਆਗਾਜ਼ ਕੀਤਾ ਤੇ ਤੁਹਾਡੇ ਕੋਲ ਵੋਟ ਮੰਗੀ ਹੈ। Thank you.
Navneet Gopi ਜਿੰਦਾਬਾਦ, ਨਵਨੀਤ ਗੋਪੀ ਜਿੰਦਾਬਾਦ। ਚੋਣ ਨਿਸ਼ਾਨ ਬਾਲਟੀ, ਚੋਣ ਨਿਸ਼ਾਨ ਬਾਲਟੀ।
ਸਾਡਾ ਯੁੱਧ ਦਿੱਲੀ ਵਿਰੁੱਧ, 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 ਸਾਡਾ ਯੁੱਧ ਦਿੱਲੀ ਵਿਰੁੱਧ। ਚੋਣ ਨਿਸ਼ਾਨ ਬਾਲਟੀ।